ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਰੰਟ ਲੱਗਣ ਕਾਰਨ ਵਾਪਰਿਆ ਮੰਦਭਾਗੀ ਘਟਨਾ ਤੋਂ ਬਾਅਦ ਚੰਡੀਗੜ੍ਹ 'ਚ ਪੰਜਾਬ ਦੇ ਰਾਜਪਾਲ ਨੇ ਲਿਆ ਸਖਤ ਐਕਟ। ਇਸ ਦੇ ਨਾਲ ਚੰਡੀਗੜ੍ਹ ਜਿੰਮ ਵਿੱਚ ਕਸਰਤ ਕਰਕੇ ਵਾਪਸ ਆ ਰਹੇ ਨੌਜਵਾਨ ਦੇ ਸੈਕਟਰ ਅੱਠ ਦੇ ਇੱਕ ਟਰਾਂਸਫਾਰਮਰ ਤੋਂ ਕਰੰਟ ਲੱਗਣ ਕਾਰਨ ਜਾਨ ਚਲੀ ਗਈ ਅਤੇ ਜਾਣਕਾਰੀ ਅਨੁਸਾਰ ਸੱਤ ਸਤਾਰਾਂ ਜੁਲਾਈ ਨੂੰ ਚੰਡੀਗੜ੍ਹ ਇਨਫੋਰਮੈਂਟ ਡਾਇਰੈਕਟਰ ਦੀ ਡਿਪਟੀ ਡਿਪਟੀ ਡਾਇਰੈਕਟਰ ਨੇ ਪੱਤਰ ਦੀ ਨਾਲ ਹੀ ਇਸ ਮੰਦਭਾਗੀ ਘਟਨਾ ਵਾਪਰੀ ਸੀ। ਇਹ ਕਿਹਾ ਗਿਆ ਹੈ ਕਿ ਨੌਜਵਾਨ ਸੈਂਟਰ ਅੱਠ ਸਥਿਤ ਜਿੰਮ 'ਚ ਵਰਕਆਊਟ ਕਰਕੇ ਵਾਪਸ ਆ ਰਿਹਾ ਸੀ ਤਾਂ ਖੱਬੇ ਦੇ ਨਜ਼ਦੀਕ ਇੱਕ ਕਾਰ ਖੜ੍ਹੀ ਸੀ, ਜਿਸ ਦੇ ਕੋਲ ਹੀ ਲੋਹੇ ਦੀ ਗਰਿੱਲ ਪਈ ਸੀ, ਜਿਸ ਵਿੱਚ ਜਿਸ ਤੋਂ ਬਾਅਦ ਅਚਾਨਕ ਇੱਕ ਨੌਜਵਾਨ ਉਸ ਗਰਿੱਲ ਚੜ੍ਹ ਗਿਆ ਅਤੇ ਉਸ ਦੇ ਨਾਲ ਹੀ ਉਸ ਸੰਤੁਲਨ ਖਰਾਬ ਹੋਇਆ ਅਤੇ ਉਹ ਟਰਾਂਸਫਾਰਮਰ ਨਾਲ ਹੀ ਟਕਾ ਟਕਰਾਇਆ ਅਤੇ ਇਸ ਮੰਦਭਾਗੀ ਘਟਨਾ ਤੋਂ ਚੰਡੀਗੜ੍ਹ ਦੇ ਪ੍ਰਸ਼ਾਸਨ ਨੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨੇ ਖੁਦ ਮੌਕੇ 'ਤੇ ਪਹੁੰਚ ਕੇ ਇਸ ਸੰਬੰਧਿਤ ਦੀ ਜਾਇਜ਼ਾ ਲਿਆ ਅਤੇ ਮਿਲੀ ਜਾਣਕਾਰੀ ਅਨੁਸਾਰ ਉਹਨਾਂ ਦੀ ਜਾਂਚ ਪੂਰੀ ਹੋਣ ਤੱਕ ਬਿਜਲੀ ਵਿਭਾਗ ਦੇ ਇੱਕ ਐਕਸੀਅਨ ਅਤੇ ਐਮਡੀ ਨੇ ਜਾਣਕਾਰੀ ਦਿੱਤੀ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।